brought to by silver pumps top quality or consistent performance ke liye sirf silver pumps naam yaad rakhna fir inna da jehda bitu da jehda akai ho jay shankar wo kehanda si pehle dasda si ohnu do din assi kehdi pakistani bhasha bol rahe ni bas ye hai vi oh fir wapas kyon le liya feru sindoor bechna oh ko kehdi bhasha fer ha ji to jehda vi koi bole ਕਿ ਭਾਈ ਤੁਸੀਂ ਇਦਾਂ ਕੋਈ ਕੀਤਾ ਕਿ ਨੇ ਪਾਕਿਸਤਾਨ ਨੇ ਜਿਹੜਾ ਕੋਈ ਬੋਲ ਕਹਿੰਦਾ ਪਾਕਿਸਤਾਨ ਚਲਾ ਆ ਜਾ ਤੂੰ ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇੰਦੇ ਵੇਸੇ ਜਿਤਗੇ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਪਿਆ ਕਿੰਨੀ ਜਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹੈਨਾ ਇਥੋਂ ਪਾਕਿਸਤਾਨ ਦੀ ਕੀ ਬਾਤ ਹੈ ਜੀ ਦੱਸੋ ਤੇ ਹੁਣ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਇਹ ਹੈ ਕਿਉਂ ਗਰੇ ਥੇ ਹਨਾ ਸਰ ਇਹ ਮੇਰੀ ਮਤ ਨਹੀਂ ਕਿਹਾ ਇਹ ਵੀ ਫਿਰ ਪਾਕਿਸਤਾਨ ਦੀ ਗੱਲ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਤਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਦੇ ਨਹੀਂ ਕਰਦੇ ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਬਾਅਦਸੋਂ ਤੋਂ ਬਾਅਦ ਕਰਾਂਗੇ ਐਟੈਕ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਹੀ ਇਹ ਨਾਲ ਕਈ ਜੰਦ ਨੇ ਫੌਜ ਉੱਤਿਆ ਤਾਂ ਪੈ ਦਿਨ ਉਹ ਨਾਲ ਵੀ ਵਿਵਰਣੇ ਰੱਖਿਓਣੇ ਉਹਨੂੰ ਜੇ ਪਤਾ ਲੱਗ ਗਿਆ ਉਹਨੇ ਕੱਢ ਲੇ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਹੀ ਡਾਈਆਂ ਕੱਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ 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 ਮੈਂ ਬਿਆਨ ਮਿਹਨਤ ਹੈ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋਚ ਤਾਂ ਕਹਿਣੇ ਹੁੰਦਾ ਕੁਝ ਨਾ ਕੁਝ ਭਗਵਾਨ ਤੁਹਾਨੂੰ ਦੇ ਖਿਲਾਫ ਕਹੀ ਜਾਣੇ ਇਹਦੇ ਨਾਲ ਕੋਈ ਸਰ ਇੱਕ ਖੁਦਸੀ ਮੰਗੀ ਸੀ ਨੀਤੀਯੋਗ ਦੇ ਵਿੱਚ ਮੈਂ ਦਿੱਤਾ ਹੈ ਬੀਪੀ